DSP ਦੇ ਘਰੋਂ ਚੋਰੀ ਕਰਨ ਵਾਲੀਆਂ ਦੋ ਬਿਹਾਰਨ ਔਰਤਾਂ ਨੂੰ ਪੁਲਿਸ ਨੇ ਕੀਤਾ ਕਾਬੂ। ਇਹ ਜੋ ਦੋ ਔਰਤਾਂ ਤੁਸੀਂ ਪੁਲਿਸ ਹਿਰਾਸਤ ਵਿੱਚ ਦੇਖ ਰਹੇ ਹੋ, ਇਹਨਾਂ ਔਰਤਾਂ ਨੇ ਪੰਜਾਬ ਪੁਲਿਸ ਦੇ ਇੱਕ DSP ਦੇ ਘਰੋਂ ਲੱਖਾਂ ਰੁਪਏ ਦੇ ਜੇਵਰਾਤ ਤੇ ਨਕਦੀ ਚੋਰੀ ਕਰ ਲਈ ਸੀ, ਲੇਕਿਨ ਬਠਿੰਡਾ ਪੁਲਿਸ ਨੇ ਇਹਨਾਂ ਨੂੰ ਬਿਹਾਰ ਤੋਂ ਕਾਬੂ ਕਰ ਲਿਆ ਗਿਆ ਅਤੇ ਚੋਰੀ ਕੀਤੇ ਗਏ ਜੇਵਰਾਤ ਵੀ ਇਹਨਾਂ ਕੋਲੋਂ ਬਰਾਮਦ ਕਰ ਲਏ ਗਏ। ਇਹਨਾਂ ਬਿਹਾਰਨ ਔਰਤਾਂ ਨੇ ਬਠਿੰਡਾ ਦੇ ਇੱਕ DSP ਦੇ ਘਰੋਂ ਚੋਰੀ ਕੀਤੀ ਸੀ। ਬਠਿੰਡਾ ਦੇ SSP ਨੇ ਇਸ ਕੇਸ ਬਾਰੇ ਕੀ ਜਾਣਕਾਰੀ ਦਿੱਤੀ ਹੈ, ਤੁਹਾਨੂੰ ਸੁਣਾਉਂਦੇ ਹਾਂ।
ਜਿਹੜੀ ਪ੍ਰੈਸ ਕਾਨਫਰੰਸ ਹੈ, ਦੋ ਟੌਪਿਕਸ ਤੇ ਹੈਗੀ ਹੈ। ਇੱਕ ਤਾਂ ਤੁਹਾਨੂੰ ਪਤਾ ਹੈ, ਅਰਾਊਂਡ 18 ਤਰੀਕ ਇਸ ਮਹੀਨੇ ਦੀ ਸਾਡੇ ਇੱਕ ਸਿਵਲ ਲਾਈਨਸ ਏਰੀਆ 'ਚ ਇੱਕ ਪੰਜਾਬ ਪੁਲਿਸ ਦੇ ਹੀ DSP, because all of you are aware, ਉਹਨਾਂ ਦੇ ਪ੍ਰਾਈਵੇਟ ਹਾਊਸ 'ਚ ਇੱਕ ਚੋਰੀ ਦੀ ਵਾਰਦਾਤ ਹੋਈ ਸੀਗੀ ਔਰ ਜਿਹਦੇ 'ਚ ਪਤਾ ਲੱਗਿਆ ਸੀ ਕਿ ਉਹਨਾਂ ਦੇ ਘਰੋਂ ਕਾਫੀ ਜਿਊਲਰੀ, ਉਹਨਾਂ ਦੇ ਅੱਗੇ ਬੇਟੇ ਦਾ ਵਿਆਹ ਦਾ ਜੋ ਗੱਲ ਪਤਾ ਲੱਗੀ ਸੀ, ਕੋਈ ਵਿਆਹ ਪਲਾਨ ਸੀਗਾ ਤੇ ਉਹਨਾਂ ਨੇ ਆਪਣੀ ਜਿਊਲਰੀ ਔਰ ਕੁਝ ਕੈਸ਼ ਵੀ ਉਹਨਾਂ ਦੇ ਘਰੋਂ ਚੋਰੀ ਹੋਇਆ ਸੀ। So based on that, Civil Lines ਥਾਣੇ 'ਚ 19 ਤਰੀਕ ਨੂੰ FIR number 140 under section 304, 305A and section 3 subsection 5 BNS, ਜਿਹੜੇ IPC ਦੇ 380 ਔਰ 34 ਦੇ ਇਕੁਇਵਲੈਂਟ ਹੁੰਦੇ, ਪੁਲਿਸ ਸਟੇਸ਼ਨ ਸਿਵਲ ਲਾਈਨਸ 'ਚ ਦਰਜ ਕੀਤਾ ਗਿਆ ਸੀ। ਸੋ ਕਿਉਂਕਿ ਕਾਫੀ ਇਹਦੇ 'ਚ ਅਮਾਉਂਟ ਇਨਵੋਲਵ ਸੀਗਾ, ਅਰਾਊਂਡ 23 ਤੋਂ 22-23 ਲੱਖ ਦੀ ਇਕੁਇਵਲੈਂਟ ਦੱਸ ਰਹੇ ਸੀਗੇ। ਸੋ ਸਾਡੀ ਟੀਮਸ ਬਣਾਈ ਗਈਆਂ under the supervision of SP City, ਇਹਨਾਂ ਦੇ ਏਰੀਆ ਦਾ ਉਹ ਏਰੀਆ ਹੈਗਾ, ਐਂਡ DSP city 2, ਸਾਡੀ CIA 2 ਦੇ ਇੰਚਾਰਜ ਇੰਸਪੈਕਟਰ ਕਰਨਦੀਪ ਔਰ ਕਾਊਂਟਰ ਇੰਟੈਲੀਜੈਂਸ ਬਠਿੰਡਾ ਇੰਸਪੈਕਟਰ ਪਰਮਜੀਤ, ਇਹਨਾਂ ਸਾਰਿਆਂ ਨੇ ਜੁਆਇੰਟਲੀ ਇਹਦੇ ਤੇ ਕੰਮ ਕੀਤਾ। ਕਾਫੀ ਜ਼ਿਆਦਾ ਸਾਨੂੰ ਇਹਦੇ 'ਚ ਕਿਉਂਕਿ ਪਤਾ ਲੱਗਿਆ ਸੀ, ਜਿਹੜੇ ਮੁਦਈ ਨੇ ਕਿਹਾ ਸੀ ਕਿ ਦੋ ਅਨਨੋਨ ਲੇਡੀਜ਼, ਜਿਹੜੀ ਪ੍ਰਵਾਸੀ ਪਤਾ ਲੱਗੀ ਸੀ CCTV footage ਔਰ ਉਹਨਾਂ ਦੀ ਬਿਆਨ ਤੋਂ, ਉਹਨਾਂ ਦੇ ਘਰ 18 ਤਰੀਕ ਨੂੰ ਆਈਆਂ ਸੀ। ਉਹਨਾਂ ਦੀ ਜਿਹੜੀ ਪੁਰਾਣੀ ਮੇਡ ਸੀ, ਉਹ ਸ਼ਾਇਦ ਛੁੱਟੀ ਚਲੀ ਗਈ ਸੀ। ਸੋ ਉਹਨਾਂ ਦੇ ਘਰ ਉਹਨਾਂ ਨੇ ਉਸ ਦਿਨ ਪਹਿਲੇ ਦਿਨ ਹੀ ਕੰਮ ਕੀਤਾ ਸੀਗਾ ਔਰ ਕਰਕੇ ਗਈਆਂ ਤੇ ਅਗਲੇ ਦਿਨ ਮੁਦਈ ਨੇ ਕਿਹਾ ਕਿ ਮੇਰੀ ਜਿਹੜੀ ਅਲਮਾਰੀ ਸੀ, ਉਹਦੇ 'ਚ ਮੇਰਾ ਸਾਰਾ ਵੈਲਿਊਏਬਲਸ ਮਿਸਿੰਗ ਸੀਗਾ। ਸੋ ਬੇਸਡ ਔਨ that ਇਹ ਪਰਚਾ ਦਰਜ ਹੋਇਆ ਸੀ। ਸੋ ਅਸੀਂ ਉਹਨਾਂ ਦੇ ਘਰੋਂ ਤੇ ਸਾਰੇ ਏਰੀਆ ਦੀ after lodging the FIR CCTV footage ਕਾਫੀ ਖੰਗਾਲੀ, ਕਾਫੀ ਐਕਸਟੈਂਸਿਵਲੀ ਸਾਡਾ ਦੂਜੇ ਜ਼ਿਲ੍ਹੇ ਤੱਕ ਵੀ ਅਸੀਂ ਲੈ ਕੇ ਗਏ ਉਸ ਗੱਲ ਨੂੰ ਤੇ ਫਾਈਨਲੀ ਸਾਡੀ ਟੀਮਾਂ ਨੇ CCTV footage, ਫਿਰ ਟੈਕਨੀਕਲ ਡੰਪਸ ਵੀ ਚੁੱਕੇ ਗਏ ਔਰ ਹਿਊਮਨ ਇੰਟ ਦੇ ਤਹਿਤ ਫਾਈਨਲੀ ਸਾਨੂੰ 26 ਤਰੀਕ ਨੂੰ ਸਫਲਤਾ ਮਿਲੀ, ਜਦੋਂ ਅਸੀਂ ਦੋ ਲੇਡੀਜ਼ ਜਿਹੜੀ ਸਾਨੂੰ ਫੁਟੇਜ 'ਚ ਮਿਲੀਆਂ ਸੀਗੀਆਂ, ਉਹਨਾਂ ਨੂੰ, ਜਿਨ੍ਹਾਂ ਦਾ ਨਾਮ ਪਤਾ ਲੱਗਿਆ ਬੰਟੀ ਕੁਮਾਰੀ ਪਤਨੀ ਗੌਤਮ ਸ਼ਾਹ ਔਰ ਰੂਬੀ ਦੇਵੀ ਪਤਨੀ ਰੋਹਿਤ ਕੁਮਾਰ, ਇਹ ਦੋਨੋਂ ਲਖਨਊ ਨੂੰ ਬਿਲੋਂਗ ਕਰਦੀਆਂ, ਪਰ ਅੱਜਕੱਲ੍ਹ ਇਹ ਸ਼ਿਵਪੁਰੀ, ਜ਼ਿਲ੍ਹਾ ਭਾਗਲਪੁਰ, ਬਿਹਾਰ, ਉੱਥੇ ਰਹਿ ਰਹੀਆਂ। ਉੱਥੇ ਦੇ ਪਿੰਡ ਕਹਿਲਗਾਂਵ, ਉੱਥੋਂ ਇਹਨਾਂ ਨੂੰ ਸਾਡੀ ਜਿਹੜੀ ਜੁਆਇੰਟ ਟੀਮ ਗਈ ਸੀ ਬਿਹਾਰ, ਉੱਥੋਂ ਅਰੈਸਟ ਕੀਤਾ। ਇਹਦੇ 'ਚ ਮੈਂ ਭਾਗਲਪੁਰ ਦੇ ਜਿਹੜੇ SP ਹੈਗੇ, ਉਹਨਾਂ ਨੂੰ ਵੀ thanks ਕਰਨਾ ਚਾਹਾਂਗੀ। ਉਹਨਾਂ ਨੇ ਬਿਹਾਰ ਪੁਲਿਸ ਔਰ ਸਾਡੀ ਇਸ ਟੀਮ ਨੂੰ ਬਹੁਤ ਜ਼ਿਆਦਾ ਕੋਆਪਰੇਟ ਕੀਤਾ, ਕਿਉਂਕਿ ਕਾਫੀ ਟਫ ਉੱਥੇ ਦਾ ਟੈਰੇਨ ਔਰ ਬੜਾ ਪੋਪੂਲੇਟਡ ਏਰੀਆ ਸੀ, ਜਿੱਥੇ ਸਾਨੂੰ ਇਹਨਾਂ ਦੀ ਬੜੀ ਐਫਰਟਸ ਲਗਾ ਕੇ ਸਾਨੂੰ ਇਹਨਾਂ ਦੀ ਅਰੈਸਟ ਸਕਸੈਸਫੁਲ ਹੋਈ ਹੈ। ਸੋ ਇਹਨਾਂ ਜਿਹੜੀ ਦੋਸ਼ਣ ਹੈਗੀਆਂ ਦੋਨੋਂ, ਇਹਨਾਂ ਦਾ ਕੋਈ ਪ੍ਰਾਇਰ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਪਤਾ ਲੱਗਿਆ, ਬਟ ਇਹਨਾਂ ਨੇ ਜਿੰਨਾ ਵੀ ਜੁਐਲਰੀ ਚੋਰੀ ਹੋਈ ਸੀ, ਉਹ ਸਾਰੀ ਆਲਮੋਸਟ ਬਰਾਮਦ ਹੋ ਗਈ ਹੈ, ਵਿਚ ਇਨਕਲੂਡਸ ਸੋਨੇ ਦੇ ਸੈੱਟ, ਡਾਇਮੰਡ ਦੇ ਸੈੱਟ ਔਰ ਪੰਜੇਬਾਂ, ਰਿੰਗਸ, ਇਸ ਤਰ੍ਹਾਂ ਦਾ ਕਈ ਸਾਰਾ ਸਮਾਨ ਜਿੰਨਾ ਵੀ ਸੀਗਾ ਉਹ ਬਰਾਮਦ ਹੋਇਆ। So I congratulate my team ਕਿ ਇਹਨਾਂ ਨੇ ਇਸ ਕੇਸ 'ਚ ਲੱਗੇ ਰਹੇ ਔਰ ਜੁਆਇੰਟਲੀ, ਇਨਕਲੂਡਿੰਗ ਕਾਊਂਟਰ ਇੰਟੈਲੀਜੈਂਸ, ਸਾਰਿਆਂ ਨੇ ਮਿਲ ਕੇ ਬੜਾ ਵਧੀਆ ਕੰਮ ਕੀਤਾ। ਔਰ ਕਿਉਂਕਿ it was kind of very tough case to crack, but we succeeded.
ਪੈਸਾ ਪਿਆ ਹੋਇਆ।
ਸੀ ਦੇਖੋ, ਜੁਐਲਰੀ ਇੰਨੀ ਜ਼ਿਆਦਾ ਮੈਂ ਇਹ ਨਹੀਂ ਕਹਿ ਸਕਦੀ ਕਿ ਬਹੁਤ ਜ਼ਿਆਦਾ ਸੀ, ਪਰ ਕਿਉਂਕਿ ਉਹ ਕਹਿ ਰਹੇ ਕਿ ਉਹਨਾਂ ਦੇ ਬੇਟੇ ਦਾ ਵਿਆਹ ਰੱਖਿਆ ਸੀ, ਉਹਨਾਂ ਨੇ ਪਲਾਨ ਕੀਤਾ ਸੀਗਾ, ਇਨ ਸਰਵਿਸ ਫੈਮਿਲੀ ਤੋਂ ਉਹਨਾਂ ਨੇ ਮਿਹਨਤ ਨਾਲ ਜੋੜ ਕੇ ਪਲਾਨ ਕਰ ਰਹੇ ਸੀਗੇ। ਔਰ ਬਹੁਤ ਬਹੁਤ ਜ਼ਿਆਦਾ ਪਰਸਨਲ ਡਿਟੇਲਸ ਮੈਂ ਐਡ ਨਹੀਂ ਕਰਾਂਗੀ, ਬਟ ਇਹ ਲੇਡੀਜ਼ ਇਹਨਾਂ ਨੂੰ ਬਿਲਕੁਲ ਨਹੀਂ ਜਾਣਦੀਆਂ ਸੀ। ਜੋ ਸਾਨੂੰ ਪ੍ਰੀਲਿਮਿਨਰੀ ਤਫਤੀਸ਼ 'ਚ ਪਤਾ ਲੱਗਿਆ, ਇੱਕ ਦੋ ਘਰਾਂ 'ਚ ਪਹਿਲਾਂ ਵੀ ਉਸ ਗਲੀ 'ਚ ਦੇ ਟਰਾਈਡ, ਬਟ ਕਿਉਂਕਿ ਦੇ ਫਾਊਂਡ ਕਿ ਜਿਹੜੀ ਮੁਦਈ ਫੀਮੇਲ ਹੋਮ ਮੇਕਰ ਸੀਗੇ, ਘਰ 'ਚ ਇਕੱਲੇ ਸੀਗੇ, ਸੋ ਮੇਬੀ that's why ਉਹਨਾਂ ਨੂੰ ਟਾਰਗੇਟ ਕੀਤਾ।
ਜਿਸ ਤਰ੍ਹਾਂ ਇੱਕ ਘਟਨਾਕ੍ਰਮ ਵਾਪਰਿਆ,
ਮੈਮ, ਇਹਨਾਂ ਦੇ ਹੋਰ ਸਾਥੀਆਂ ਦਾ ਪਤਾ ਲੱਗਿਆ, ਕੌਣ ਕੌਣ ਇਹਨਾਂ ਦੇ ਨਾਲ, ਇਹਨਾਂ ਨੂੰ ਕੌਣ ਲੀਡ ਕਰ ਰਿਹਾ ਸੀ? ਕਿਉਂਕਿ ਪੂਰਾ ਗੈਂਗ ਹੈ, ਇੱਕ ਰਾਜਸਥਾਨ ਦਾ ਗੈਂਗ ਹੈ, ਭਰਤਪੁਰ ਦਾ ਇੱਕ ਹੈ।
ਦੇਖੋ ਜੀ, ਇਸ ਕੇਸ 'ਚ ਤਾਂ ਜੀ ਇਹ ਦੋਨੋਂ ਬਿਹਾਰ, ਯੂਪੀ ਦੀ ਹੈਗੀਆਂ, ਫਿਲਹਾਲ ਬਿਹਾਰ 'ਚ ਸੀਗੀਆਂ ਤੇ ਜਿਹੜੇ ਗੈਂਗ ਵਗੈਰਾ ਹਲੇ ਤਾਂ ਇਹਨਾਂ ਨੂੰ ਰਾਹਦਾਰੀ ਦੇ ਰਿਮਾਂਡ ਤੇ ਅਸੀਂ ਲੈ ਕੇ ਆਏ ਹਾਂ। ਜੇ ਕੁਝ ਐਦਾਂ ਦਾ ਗੈਂਗ ਦਾ ਹੋਰ ਇਨਵੋਲਵਮੈਂਟ ਪਤਾ ਲੱਗਦਾ, then we'll let you know.
Ma'am, ਇਹ ਇੱਥੇ ਕਿਤੇ ਤਾਂ ਰਹਿੰਦੇ ਹੋਣੇ ਆ ਜਾਂ ਇੱਥੇ ਕਿਤੇ ਤਾਂ ਆਏ ਹੋਣੇ, ਕਿਸੇ ਦੇ ਕੋਲੇ ਰੁਕੇ ਹੋਣੇ।
ਇੱਥੇ ਜੀ ਜੋ ਸਾਡੀ ਫੁਟੇਜ 'ਚ ਸਾਨੂੰ ਪਤਾ ਲੱਗਿਆ, ਇਹਨਾਂ ਨੇ ਬੜਾ ਟੈਂਪਰੇਰੀ ਬੇਸਿਸ ਤੇ ਇੱਕ ਕਿਰਾਏ ਤੇ ਲਿਆ ਸੀਗਾ ਘਰ। ਉਹ ਵੀ ਅਸੀਂ ਤਫਤੀਸ਼ 'ਚ ਦੇਖਦੇ ਹਾਂ, because ਇਹਨਾਂ ਦੀ ਆਇਡੈਂਟੀਟੀ ਵੀ ਕਲੀਅਰ ਨਹੀਂ ਸਾਨੂੰ ਮਿਲੀ ਸੀ।
ਜਿਸ ਤਰ੍ਹਾਂ ਇਹ ਘਟਨਾਕ੍ਰਮ ਵਾਪਰਿਆ ਜੀ ਸਾਰਾ, ਉਹਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਆ। ਆਪਾਂ ਕਿਸੇ ਅਣਜਾਣ ਬੰਦੇ ਨੂੰ ਤਾਂ ਊਂ ਨਹੀਂ ਘਰ ਵਾੜਦੇ ਹੈਗੇ, ਵੀ ਇਹਨਾਂ ਵੱਲੋਂ ਇੰਨੀ ਸੌਖਾ ਜਿਹੜਾ ਸਾਰਾ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ। ਕਾਫੀ ਚੀਜ਼ਾਂ ਨੇ ਜਿਨ੍ਹਾਂ ਦੇ ਸਵਾਲ ਉੱਠਦੇ ਆ।
ਹਾਂਜੀ, ਲੈਸਨ ਤਾਂ ਹੈ ਹੀ ਹੈ ਜੀ, ਬਟ ਕ੍ਰਾਈਮ ਤਾਂ ਅਕਰ ਹੋਇਆ, ਉਹਨਾਂ ਨੇ ਸਾਨੂੰ ਰਿਪੋਰਟ ਕੀਤਾ ਔਰ ਜੋ ਰਿਐਲਿਟੀ ਉਹ ਸਾਰੀ ਉਹਨਾਂ ਨੇ ਦੱਸੀ ਕਿ ਪਹਿਲੇ ਹੀ ਦਿਨ ਉਹ ਆਈਆਂ ਸੀ। ਪਹਿਲਾਂ ਉਹਨਾਂ ਨੇ ਕਦੇ ਜਾਣਦੇ ਵੀ ਨਹੀਂ ਸੀ, ਉਹਨਾਂ ਦੀ ਮੇਡ ਗਈ ਤੇ ਕੁਝ ਦਿਨਾਂ ਬਾਅਦ ਦੇ ਜਸਟ ਕੇਮ ਐਂਡ ਉਹਨਾਂ ਨੇ ਰੱਖ ਵੀ ਲਿਆ। So yes, you are right, but ਜੋ ਫੈਕਟਸ ਹੈ ਕੇਸ ਦੇ ਉਹ ਮੈਂ ਤੁਹਾਨੂੰ ਸਾਰੇ ਦੱਸ ਰਹੀ
ਇਹ 'ਚ ਇਹ ਵੀ ਹੈ ਵੀ ਉਹ ਲੇਡੀਜ਼ ਜਿਹੜੇ ਉਹਨਾਂ ਦੇ ਘਰੋਂ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੁਝ ਸੰਘਾਇਆ ਗਿਆ ਜਾਂ ਇਸ ਤਰ੍ਹਾਂ ਹੀ? ਕਿਉਂਕਿ
ਹਾਂ। ਦੇਖੋ ਜੀ, ਕਾਫੀ ਇਹਨਾਂ ਨੇ ਹੱਥ ਦੀ ਸਫਾਈ ਤਾਂ ਕੀਤੀ ਹੈ, ਬਟ she is a ਪੜ੍ਹੀ ਲਿਖੀ ਸੇਨ ਲੇਡੀ ਤੇ ਇਹ ਹਲੇ ਸੁੰਘਾਉਣ ਵਾਲੀ ਗੱਲ ਤਾਂ ਸਾਹਮਣੇ ਨਹੀਂ ਆਈ ਹੈ, ਕਿਉਂਕਿ ਇਹਨਾਂ ਨੂੰ ਪਤਾ ਵੀ ਨੈਕਸਟ ਡੇ ਚੱਲਿਆ ਕਿ ਮੇਰਾ ਤਾਂ ਉਹ ਅਲਮਾਰੀ ਪੂਰੀ ਖਾਲੀ ਕਰ ਗਏ।
ਹਾਂਜੀ, ਬਿਲਕੁਲ, ਹਾਂ, ਨਹੀਂ, ਉਹੀ ਚੀਜ਼ਾਂ ਨੇ ਨਾ, ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਆ ਕਿਉਂਕਿ ਕੁਝ ਖੁਦ ਡਿਪਾਰਟਮੈਂਟਸ ਨੇ ਇਹ ਤਾਂ।
ਚਲੋ ਜੀ, ਡਿਪਾਰਟਮੈਂਟ 'ਚ ਤਾਂ ਉਹਨਾਂ ਦੇ ਹਸਬੈਂਡ ਹੈ, he was not there, but crime ਕਿਤੇ ਵੀ।
ਨਹੀਂ, ਉਹ family ਵੀ ਉਨੀ ਐਕਟਿਵ ਹੁੰਦੀ ਹੈ ਜੀ। ਗੱਲ ਇਹ ਹੈ, ਇੱਕ ਪੋਸਟ, ਚੰਗੀ ਪੋਸਟ ਤੇ ਨੇ, ਜਿਸ ਤਰ੍ਹਾਂ ਘਟਨਾਕ੍ਰਮ, ਕਈ ਤਰ੍ਹਾਂ ਦੇ ਸਵਾਲ ਨੇ ਉਸ ਮਗਰ ਵੀ ਅਣਜਾਣ ladies ਜਿਹੜੀਆਂ ਇੱਥੇ ਦੀਆਂ ਵੀ ਰਹਿਣ ਵਾਲੀਆਂ ਨਹੀਂ ਹੈਗੀਆਂ,
ਚਲੋ let's ਹਾਂਜੀ,
ਹਾਂਜੀ, ਉਹਨਾਂ ਨੂੰ ਘਰੇ ਵਾੜਨਾ।
ਘਰੇ ਵਾੜਨਾ ਇਸ ਤਰ੍ਹਾਂ।
ਆਮ ਪਰਿਵਾਰ ਵੀ ਜੇ ਕੋਈ ਕਿਸੇ ਦੇ ਘਰੇ ਕੋਈ ਭਿਖਾਰੀ ਟਾਈਪ ਹੁੰਦਾ ਤਾਂ ਪਰਿਵਾਰ ਨੂੰ ਕਹਿ ਕੇ ਰੱਖਦਾ ਵੀ ਉਹਨੂੰ ਖਾਣ ਪੀਣ ਨੂੰ ਨਹੀਂ ਦੇਣਾ, ਉਹਦੇ ਨਾਲ ਗੱਲਬਾਤ ਨਹੀਂ ਕਰਨੀ, ਪਰ ਬੜੀ
ਦੇਖੋ ਜੀ, ਭਿਖਾਰੀ ਟਾਈਪ ਤਾਂ ਨਹੀਂ ਸੀ, ਤੁਸੀਂ ਸਾਰੇ ਨੇ ਫੁਟੇਜ ਦੇਖੀ ਹੈ ਉਹ ਉਸ।
ਨਹੀਂ ਨਹੀਂ ਮਤਲਬ ਆਪਾਂ ਪਰਿਵਾਰ ਨੂੰ
ਹਾਂ
ਆਪਾਂ ਜਨਰਲੀ
ਕਹਿ ਕੇ ਰੱਖਦੇ
ਹਾਂ, ਚਲੋ
ਗੱਲ ਕਰ ਰਹੇ ਹਾਂ ਜੀ ਵੀ ਉਹ।
ਵੀ ਵੀ ਇਹ ਭਿਖਾਰੀ ਨੇ ਤੇ।
ਇਹ ਇੱਕ ਪ੍ਰੈਸ ਕਾਨਫਰੰਸ 'ਚ ਤੁਹਾਨੂੰ ਫੈਕਟਸ ਦੱਸਣ ਦਾ ਜ਼ਰੀਆ ਵੀ ਇਹੀ ਹੈ ਕਿ this can happen to anybody. So ਸਾਨੂੰ ਸਾਰਿਆਂ ਨੂੰ ਪੂਰਾ ਅਲਰਟ ਰਹਿ ਕੇ ਐਦਾਂ ਦੀ ਜੋ ਕੋਈ ਫੀਮੇਲਸ ਵੀ ਆ ਜਾਣਗੇ, ਅਸੀਂ ਤੁਹਾਡੇ ਘਰ ਦਾ ਕੰਮ ਕਰ ਦਾਂਗੇ। ਸਾਡੇ ਸਰਕਮਸਟੈਂਸਸ ਜਿੱਦਾਂ ਦੇ ਮਰਜ਼ੀ ਹੋਣ, ਅਸੀਂ ਐਦਾਂ ਕਿਸੇ ਨੂੰ ਨਾ ਵਾੜੀਏ।
ਮੈਮ, ਇਹ ਇਸ ਨਾਲ ਜੁੜਿਆ ਇੱਕ ਸਵਾਲ ਹੈ। ਪਿਛਲੇ ਸਮੇਂ ਦੌਰਾਨ ਪੁਲਿਸ ਨੇ ਇੱਕ ਮੈਂਡੇਟਰੀ ਕੀਤੀ ਸੀ, ਕੋਈ ਵੀ ਕਿਰਾਏਦਾਰ, ਕੋਈ ਵੀ ਵਰਕਰ ਆਉਂਦਾ ਹੈ ਬਾਹਰੋਂ, ਤਾਂ ਉਹਦੀ ਵੈਰੀਫਿਕੇਸ਼ਨ ਕੀਤੀ ਜਾਵੇ ਪੁਲਿਸ ਵੈਰੀਫਿਕੇਸ਼ਨ। ਕੀ ਤੁਸੀਂ ਚੈੱਕ ਕੀਤਾ ਕਿ ਵਾਕਈ ਕੀਤੀ ਜਾ ਰਹੀ ਹੈ ਜਾਂ ਬੰਦ ਕਰ ਦਿੱਤੀ ਗਈ?
I think ਇਹਦੇ 'ਚ ਤਾਂ ਪਤਾ ਲੱਗ ਹੀ ਰਿਹਾ ਕਿ ਨਹੀਂ ਕਰ ਰਹੇ, ਬਟ ਮੈਂ ਜਿਹੜੇ 144 ਦੇ ਆਰਡਰਸ ਹੁੰਦੇ ਆ, ਉਹ ਜ਼ਰੂਰ ਦੇਖਦੀ ਹਾਂ ਵੀ ਸਾਡੇ ਕਿਤੇ ਰੀਨਿਊ ਕਰਨ ਵਾਲੇ ਆ ਕੀ ਹੈ, ਤੇ ਅਸੀਂ ਇਹਦਾ ਸਪੈਸ਼ਲੀ ਆਫਟਰ this incident ਅਸੀਂ ਇਹਨੂੰ ਦੁਬਾਰਾ ਤੋਂ ਸਟਾਰਟ
ਇੱਕ ਦੋ ਇਨਸੀਡੈਂਟ ਇਸ ਤਰ੍ਹਾਂ ਦੇ ਹੋਏ ਸੀਗੇ ਜੀ, ਉਦੋਂ ਸ਼ੌਕਤ ਅਹਿਮਦ ਪਰੇ ਸਾਹਿਬ ਨੇ ਆਰਡਰ ਕਰੇ ਸੀਗੇ, ਐਸਐਸਪੀ ਸਾਹਿਬ ਨੇ ਵੀ ਕਰੇ, ਐਸਪੀ ਸਿਟੀ ਸਾਹਿਬ ਵੀ ਨਿੱਜੀ ਤੌਰ ਦੇ ਉੱਤੇ ਸਾਰੇ ਜਿੰਨੇ ਐਸਐਚਓ ਸੀਗੇ ਸਾਰਿਆਂ ਨੂੰ ਕਿਹਾ ਸੀਗਾ, ਔਰ ਕੁਝ ਜਿਹੜੇ ਕੀਤੇ ਵੀ ਸੀਗੇ ਪਰਸਨਲੀ ਤੌਰ ਦੇ ਉੱਪਰ ਵੀ ਜਿਹੜੇ ਪੀਜੀ ਨੇ ਉਹ ਚੈੱਕ ਕੀਤੇ ਜਾਣ, ਉਹਨਾਂ ਦੇ ਕਿੱਥੇ ਕਿੰਨੇ ਜਿਹੜੇ ਰਹਿੰਦੇ ਨੇ ਲੋਕ, ਕੌਣ ਲੋਕ ਨੇ, ਔਰ ਸਾਰੇ ਕਿਰਾਏਦਾਰ ਜਿਹੜੇ ਚੈੱਕ ਕੀਤੇ ਜਾਣ। ਥੋੜਾ ਚਿਰ ਚੈੱਕ ਕੀਤਾ, ਉਸ ਤੋਂ ਬਾਅਦ ਫਿਰ ਉਹ ਮਤਲਬ
ਚਲੋ ਜੀ, this incident is a wake up call, so ਅਸੀਂ ਦੁਬਾਰਾ ਮੈਂ ਡੀਸੀ ਸਾਹਿਬ ਨਾਲ ਵੀ ਚੈੱਕ ਕਰ ਲੈਂਦੇ ਹਾਂ, ਜੇ ਕੋਈ ਰਹਿੰਦਾ ਹੈ ਕਿ ਐਕਸਪਾਇਰ ਹੋ ਗਿਆ ਜਾਂ ਟੈਨਿਓਰ ਉਹਦਾ ਖਤਮ ਹੋ ਗਿਆ, ਰੀਨਿਊ ਕਰਕੇ
ਸੀਸੀਟੀਵੀ ਦੀ ਗੱਲ ਕਰ ਰਹੇ ਸੀ, ਇੱਕ ਸੀਸੀਟੀਵੀ ਤੇ ਇਹਨਾਂ ਨਾਲ ਇੱਕ ਜੈਂਟਸ ਵੀ ਨਜ਼ਰ ਆ ਰਿਹਾ ਸੀਗਾ।
ਉਹ ਜੀ ਸਾਨੂੰ ਫੁਟੇਜ 'ਚ ਮਿਲਿਆ, ਬਟ ਡਿਊਰਿੰਗ the trail ਉਹ ਨਹੀਂ ਉੱਥੇ ਮਿਲਿਆ। ਕਈ ਵਾਰੀ ਕੋਈ ਲਿੰਕ ਹੁੰਦਾ ਹੈ, ਬਾਕੀ ਰਿਮਾਂਡ 'ਚ ਦੇਖਦੇ ਹਾਂ, ਜਿੱਥੇ ਕੋਈ ਲੋਕਲ ਇਹਨਾਂ ਦੇ ਲੀਡਸ ਆ ਤੇ ਉਹਨਾਂ ਨੂੰ ਵੀ ਅਸੀਂ ਫੜਾਂਗੇ।
ਮੈਡਮ, ਇਹ ਬਠਿੰਡਾ 'ਚ ਕਿੰਨੇ ਟਾਈਮ ਤੋਂ ਰਹਿ ਰਹੇ ਆ ਇਹ ਦੋਨੋਂ ਲੇਡੀ?
ਜੀ, ਹੁਣੇ ਤਾਂ ਪਤਾ ਲੱਗਿਆ ਕਿ ਬਹੁਤਾ ਚਿਰ ਨਹੀਂ ਹੋਇਆ ਸੀ। ਕਿਸੇ ਹੋਰ ਸਟੇਟ ਦਾ ਵੀ ਸਾਨੂੰ ਇਨਫੈਕਟ ਪਤਾ ਲੱਗਿਆ ਹੈ ਆਪਣੀ ਤਫਤੀਸ਼ 'ਚ ਕਿ ਕਿਤੇ ਹੋਰ ਵੀ ਇਹ ਕਰਕੇ ਆਈਆਂ ਇਦਾਂ ਦਾ ਕ੍ਰਾਈਮ, ਬਟ ਉੱਥੇ FIR ਵੀ ਲੌਂਚ ਨਹੀਂ ਹੋਇਆ। ਸੋ ਅਸੀਂ ਇਹਨਾਂ ਦੇ ਰਿਮਾਂਡ 'ਚ ਉਸ ਕੰਸਰਨ ਸਟੇਟ ਨੂੰ ਵੀ ਦੱਸਾਂਗੇ। ਠੀਕ ਹੈ ਜੀ, thank you.